ਟੋਹਾਣਾ ਰੋਡ ਤੋਂ
ਸਰ, ਆਹ ਸੜਕ ਇਹ ਮੂਨਕ ਟੋਹਾਣਾ ਰੋਡ ਤੋਂ ਚੱਲਦੀ ਹੈ ਜੀ। ਤੇ ਇੱਥੇ ਅੱਗੇ ਮੰਡੀ, ਆਪਣੇ ਮੰਡੀ ਤੋਂ ਅੱਗੇ ਜਾ ਕੇ ਆਪਣਾ ਕੈਂਚੀਆਂ ਤੱਕ ਹੈ ਜੀ।
ਉਹ ਪੁਆਇੰਟ ਹੈ ਜਿੱਥੇ।
ਨਹੀਂ, ਮੂਨਕ ਟੋਹਾਣੇ ਰੋਡ ਤੋਂ ਇਹ ਫਿਰ ਹੋ ਗਈ ਇੰਨੀ 11 ਕਿਲੋਮੀਟਰ?
ਸਰ, ਮੂਨਕ ਟੋਹਾਣਾ ਰੋਡ ਤੋਂ ਆਪਣੇ ਕੈਂਚੀਆਂ ਤੋਂ ਸ਼ੁਰੂ ਹੋ ਕੇ ਮੰਡਵੀ ਤੱਕ ਜਾਂਦੀ ਹੈ।
ਕਿਹੜੀਆਂ ਕੈਂਚੀਆਂ ਤੋਂ?
ਜਿਹੜੀਆਂ ਅੱਗੇ ਆਪਣੇ ਅੱਗੇ ਕੈਂਚੀਆਂ ਨੇ ਜੀ ਆਪਣਾ,
ਜਿੱਥੇ ਕੱਲ ਪਰਸੋਂ ਰੱਖਿਆ ਸੀ।
ਹਾਂ, ਕੈਂਚੀਆਂ ਤੋਂ।
ਜਿੱਥੇ ਕੱਲ ਰੱਖਿਆ ਜੀ, ਹਾਂ, ਉੱਥੋਂ ਆਪਾਂ ਮੰਡਵੀ ਤੱਕ ਹੈ ਜੀ, ਮੰਡਵੀ ਗ੍ਰਿਡ ਤੱਕ ਹੈ ਜੀ। ਰਾਮਗੜ੍ਹ ਹੁੰਦੇ ਹੋਏ, ਸੂਏ ਦੇ ਨਾਲ ਨਾਲ ਹੁੰਦੇ ਹੋਏ।
ਸੂਏ ਦੇ ਨਾਲ ਨਾਲ ਮੰਡਵੀ ਗ੍ਰਿਡ ਤੱਕ।
ਮੰਡਵੀ ਗ੍ਰਿਡ ਜਿਹੜੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਟੀ ਪੁਆਇੰਟ ਤੇ, ਸੂਏ ਦੇ ਜਿੱਥੇ ਤੱਕ ਸੂਏ ਦੇ ਨਾਲ ਨਾਲ ਤੱਕ ਹੈ ਜੀ।
ਇਹ ਵੀ 11 ਕਿਲੋਮੀਟਰ ਹੋ ਗਈ ਹੈ।
ਸਰ, ਮੂਨਕ ਟੋਹਾਣਾ ਰੋਡ ਤੋਂ ਫੁੱਲ ਤੋਂ ਹੁੰਦੇ ਹੋਏ ਆਉਂਦੀ ਹੈ ਸਰ, ਕਮੂਰ ਘਾਟ ਤੋਂ।
ਅੱਛਾ ਜੀ।
18 ਫੁੱਟ ਹੈ ਜੀ ਆਲਰੇਡੀ।
ਸਾਰੀ ਪਹਿਲਾਂ ਕਿੰਨੀ ਸੀ?
ਪਹਿਲਾਂ 18 ਹੀ ਹੈ ਜੀ, ਹੁਣ ਵੀ 18 ਹੀ ਹੈ, ਰਿਪੇਅਰ ਹੈ।
ਇਹ ਫਿਰ ਕਿਹੜੀ ਕਿਹੜੀ ਮੁੱਕ ਘਾਟ?
ਕਮੂਰ ਘਾਟ ਹੋ ਗਏ ਸਰ ਆਪਣਾ, ਫੁੱਲ ਹੋ ਗਏ।
ਕਮੂਰ ਘਾਟ ਗਨੌਟਾ ਵੀ ਆ ਗਿਆ ਜੀ ਵਿੱਚ ਇਹਦੇ।
ਗਣੌਟਾ ਪਹਿਲਾਂ ਫਸਟ 'ਚ ਜੀ।
ਮੰਨੇ ਵਾਲਾ ਟੁਕੜਾ ਰਹਿ ਗਿਆ।
ਗਨੌਟੇ ਤੋਂ ਫੂਲਦ।
ਹਾਂਜੀ।
ਗਨੌਟਾ ਘਮੂਰ ਘਾਟ ਦੀ ਫਿਰ।
ਘਮੂਰ ਘਾਟ ਫੂਲ ਆਪਣਾ ਫੂਲਦ ਹੋ ਗਈ।
ਹਾਂਜੀ, ਫੁੱਲ ਤਾਂ ਮਕੋਟ ਸਾਹਿਬ ਜੀ।
ਕੋਟ ਸਾਹਿਬ।
ਫਿਰ ਅੱਗੇ ਮੰਡਵੀ ਆ।
ਰਾਮਗੜ੍ਹ ਜੀ।
ਰਾਮਗੜ੍ਹ ਮੰਡਵੀ, ਹਾਂਜੀ, ਰਾਮਗੜ੍ਹ।
ਰਾਮਗੜ੍ਹ ਵਿੱਚ ਆ ਗਏ ਨਹਿਰ ਤੇ।
ਰਾਮਗੜ੍ਹ ਗੁੱਜਰਾਂ। ਮੈਂ ਟੋਹਾਣੇ ਵਾਲੇ ਬੈਰੀਅਰ ਤੋਂ ਲੈ ਕੇ, ਆਹ ਬੈਰੀਅਰ ਕੀ ਹੈ ਜਿਹੜਾ
ਹਾਂਜੀ ਹਾਂਜੀ, ਬਾਰਡਰ ਤੋਂ ਜੀ।
ਉਹ ਸਾਰੀ ਪਾਤੀ ਹੈ।
ਸਰ, ਉਹ ਇੱਧਰੋਂ ਪਾਤੀ ਸਰ, ਜਿਹੜੀ ਮੰਡੀ ਵਾਲੀ ਸੜਕ ਆ ਰੋਡ ਤੇ ਨਿਕਲੂਗੀ, ਉਹ ਪਾਤੀ। ਜਿਹੜੀ ਪਿੰਡ ਮਨਾਣੇ ਟੋਹਾਣੇ ਨੂੰ ਜਾ ਰਹੀ ਹੈ ਸੜਕ, ਉਹ ਨਹੀਂ ਪਾਈ, ਉਹ ਸੜਕ ਦੇ ਸਾਹਮਣੇ
ਪਿੰਡ ਮਨਿਆਣੇ ਤੋਂ
2 ਕਿਲੋਮੀਟਰ ਦਾ ਟੁਕੜਾ ਜੀ
ਹਾਂ, ਮਨਾਣੇ ਤੋਂ ਸਕੂਲ ਦੇ ਕੋਲੋਂ ਟੋਹਾਣੇ ਜਾ ਰਹੀ ਹੈ।
ਕੋਲੋਂ ਜਾਂਦੀ ਹੈ ਜੀ।
ਫਿਰ ਆਪਣੇ ਤਾਂ ਬਾਹਰਲੀ ਪਾਈ ਹੈ।
ਹਾਂ, ਬਾਹਰਲੀ ਪਾਈ ਹੈ ਇਹ।
ਬਾਹਰਲੀ।
ਮੇਨ ਤਾਂ ਉਹੀ ਟੁੱਟੀ ਹੋਈ ਜਿਹੜੀ ਟੋਹਾਣੇ ਨੂੰ ਜਾ ਰਹੀ ਹੈ।
ਸਕੂਲ ਦੇ ਅੱਗੇ ਦੀ ਜੀ, ਬਾਬੇ ਦਾ ਡੇਰੇ ਕੋਲ।
ਹਾਂ, ਸਕੂਲ ਦੇ ਅੱਗੇ ਦੀ।
ਉਹ ਜ਼ਰੂਰੀ ਹੈ ਜੀ।
ਇਹ ਸੜਕ ਦੀ ਬਣਾਓ।
18 ਫੁੱਟੀ ਰੋਡ ਚਾਹੀਦਾ ਜੀ।
ਬਹੁਤ ਜ਼ਰੂਰੀ ਹੈ ਜੀ ਮੇਨ।
ਅਸਲ ਤੇ ਸਾਡੇ ਪਿੰਡ ਤੋਂ ਜੇ ਬਣ ਜੇ 18
18 ਫੁੱਟੀਆਂ ਤਾਂ ਗੱਲ ਹੋਰ ਹੈ।
ਹਾਂਜੀ, ਇਹ ਪੁਲ ਤੋਂ ਭੱਠੇ ਤੋਂ ਚੱਲਦੀ ਹੈ ਜੀ।
ਹੁਣ ਤੇ ਭੱਠੇ ਤੋਂ ਲੈ ਕੇ ਜੀ।
ਉਹ ਸਰ ਜਮੀ ਬਿਲਕੁਲ ਜ਼ਰੂਰੀ ਹੈ ਜੀ, ਉਹ
ਮਨਿਆਣੇ ਪਹੁੰਚ ਗਈ ਜੀ।
ਮਨਿਆਣੇ ਤੋਂ ਟੋਹਾਣੇ ਨੂੰ ਹੋ ਗਈ, ਇਹੀ ਪਾ ਲਈ ਜੀ।
ਨਹੀਂ ਜੀ, ਇਹ ਸਿੱਧੀ ਚੜ੍ਹਾਤੀ
ਇਹ ਨਹੀਂ ਹੈਗੀ ਸਰ।
ਬਾਹਰ ਉੱਪਰ ਇੱਧਰ ਪਾ
ਤੁਸੀਂ ਨਾ ਥੋੜਾ ਜਿਹਾ ਚੱਲ ਕੇ 5 ਕਿੱਲੇ ਟੋਹਾਣੇ ਨੂੰ ਮੁੜੂਗੀ ਜੀ ਪਿੰਡ ਦੇ ਵਿੱਚ।
ਇਹ ਸਟੇਡੀਅਮ ਦੇ ਲਾਗੋਂ ਜਾ ਕੇ ਅੱਗੇ ਠੇਕੇ ਤੇ ਖੜੂਗੀ ਜੀ।
ਕੋਈ ਨਹੀਂ, ਦੇਖ ਲੈਂਦੇ ਹਾਂ। ਬਾਕੀ ਤੁਹਾਨੂੰ ਮੈਂ ਦੱਸਾਂ, ਮੈਂ ਤੇ ਸਾਰੀਆਂ 18 ਫੁੱਟੀਆਂ ਕਰਾਉਂਦਾ ਸੀ।
ਠੀਕ ਹੈ ਜੀ।
ਪਰ ਕਰੀਏ ਕੀ ਹੁਣ, ਤੁਹਾਨੂੰ ਸਾਰੀ ਪੋਜੀਸ਼ਨ ਦਾ ਪਤਾ ਹੈ, ਪੈਸੇ ਤਾਂ ਮੋਦੀ ਰੋਕੀ ਬੈਠੇ ਆ। ਇਹ ਸਹੀ ਗੱਲ ਹੈ ਸਾਰੀ।
ਠੀਕ ਹੈ ਜੀ।
ਨਹੀਂ, ਅਸੀਂ ਤੇ ਸਾਰੀਆਂ 18 ਫੁੱਟੀਆਂ ਕਰਾਉਂਦੇ, ਮੈਂ ਤਾਂ ਰੋਕ ਵੀ ਤਾਂ ਰੱਖਿਆ ਦੀ ਵੀ ਹਲੇ 10 ਫੁੱਟੀਆਂ ਨਾ ਕਰੀਏ, 18 ਫੁੱਟੀਆਂ ਹੀ ਕਰ ਲਾਂਗੇ। ਹੁਣ ਪੈਸੇ ਸਾਰੇ ਰੋਕੀ ਬੈਠੇ, ਸਾਰੀ ਦੁਨੀਆ ਨੂੰ ਪਤਾ ਇਹ।
ਸਰ, ਪਹਿਲਾਂ ਮਿੱਠਾ ਮੂੰਹ ਕਰੋ।
ਰਹਿਣ ਦੇ, ਲੋ ਸਾਰੇ ਲੋਕ।
ਸਾਡੀ ਇੱਕ ਬੇਨਤੀ ਹੈ ਜੀ ਸਾਰੇ ਨਗਰ ਦੀ ਵੀ ਚਲੋ ਉਹ ਤਾਂ ਤੁਸੀਂ ਦੱਸੇ ਦਿੱਤਾ ਜੀ ਵੀ ਕਿਸੇ ਚੋਂ ਰਜਿਸਟ ਹੁੰਦੀ ਹੋਵੇ, ਸਾਡੀ ਟੋਹਾਣੇ ਵਾਲੀ 18 ਫੁੱਟੀ ਕਰ ਦਿਓ ਕਿਸੇ ਤਰ੍ਹਾਂ, ਭਾਵੇਂ ਸਾਡਾ ਕੋਈ ਹੋਰ ਟੁਕੜਾ ਛੱਡ ਦਿਓ।
ਜਿਹੜੀ ਮਨੈਣਾ ਸਟੇਡੀਅਮ ਕੋਲ ਦੀ ਜਾ ਰਹੀ ਹੈ ਇਹ।
ਹਾਂ ਹਾਂ,
ਇਹ ਕਰਨੀ ਫਿਰ
ਆ ਪੱਠੇ ਤੋਂ ਲੈ ਕੇ ਜੀ ਉਰੇ ਤੋਂ।
ਇਹ ਲਿਖ ਲਓ ਆਪਣੇ ਪ੍ਰਾਇੋਰਟੀ ਦੇ
ਇਹ ਸਾਨੂੰ ਨਾ 18 ਫੁੱਟ ਕੀ ਬਹੁਤ ਜ਼ਰੂਰਤ ਹੈ
ਜੀ।
ਮੇਨ ਦਿੱਕਤ ਉਹੀ ਹੈ ਸਰ।
ਮੇਨ ਆ ਸਾਡਾ ਰਸਤਾ ਇਹ ਜੀ।
ਪਿੰਡ ਆਏ ਤੇ ਇਹ ਕਿੰਨੇ ਕਿਲੋਮੀਟਰ ਜਿਹੜੀ ਇਹ ਸੜਕ ਹੈ ਜੀ ਤੇ ਕਿੰਨੇ ਪਿੰਡਾਂ ਨੂੰ ਜਿਹੜਾ ਹੈਗਾ ਜੋੜਦੀ ਹੈ ਜੀ?
ਦੇਖੋ, ਇਹ ਸੜਕ ਬਹੁਤ ਹੀ ਮਹੱਤਵਪੂਰਨ ਜਿਹਨੂੰ ਕਹਿਣਾ ਚਾਹੀਦਾ ਤੇ ਕਰੀਬ ਇਹ 6-7 ਪਿੰਡਾਂ ਨੂੰ ਹੈ ਜਿਹੜੀ ਜੋੜਦੀ ਹੈ। ਇਹ ਮੂਨਕ ਟੋਹਾਣਾ ਜਿਹੜੀ ਮੇਨ ਰੋਡ ਹੈ, ਉਸ ਮੇਨ ਰੋਡ ਤੋਂ ਇਹ ਮਕਰੌੜ ਸਾਹਿਬ ਮੰਡਵੀ ਗ੍ਰਿਡ ਤੱਕ ਦੀ ਸੜਕ ਹੈ, ਜਿਹਦੇ ਵਿੱਚ ਆਪਣੇ ਗਨੌਟਾ, ਘਮੂਰਘਾਟ, ਫੂਲਦ ਤੇ ਆਪਣਾ ਮਕਰੌੜ ਸਾਹਿਬ, ਰਾਮਗੜ੍ਹ ਗੁੱਜਰਾਂ, ਇਹ ਸਾਰੇ ਪਿੰਡ ਨੇ ਜਿਹੜੇ ਇਹ ਇਹਦੇ 'ਚ ਕਵਰ ਹੋਣਗੇ। ਤੇ 11.94 12 ਕਿਲੋਮੀਟਰ ਸੜਕ ਹੈ ਇਹ, ਮਤਲਬ 12 ਕਿਲੋਮੀਟਰ ਸੜਕ ਸਾਰੀ 18 ਫੁੱਟ ਚੌੜੀ ਹੈ ਇਹ। ਤੇ ਇਹ 'ਤੇ ਪੈਸਾ ਲੱਗਣਾ ਹੈ 4 ਕਰੋੜ ਤੇ 37 ਲੱਖ ਰੁਪਏ ਤੇ ਲੱਗਣਾ। ਸੋ ਇੱਕ ਵੱਡਾ ਪ੍ਰੋਜੈਕਟ ਹੈ, 4 ਕਰੋੜ 37 ਲੱਖ ਰੁਪਈਆ, 12 ਕਿਲੋਮੀਟਰ ਸੜਕ ਤੇ ਜਿਹੜੀ 6 ਤੇ 7 ਪਿੰਡਾਂ ਨੂੰ ਪੂਰੀ ਤਰ੍ਹਾਂ ਮਤਲਬ ਕਵਰ ਕਰ ਲੂਗੀ ਇਹ। ਤੇ ਬਹੁਤ ਹੀ ਤੇ ਘੱਗਰ ਦੇ ਵਿੱਚ ਵੀ ਇਹ ਸੜਕ ਆ ਗਈ ਸੀ, ਘੱਗਰ ਨੇ ਵੀ ਇਹਦੀ ਬੜੀ ਮਾਰ ਕੀਤੀ ਹੋਈ ਸੀ। ਸੋ ਬਹੁਤ ਵੱਡੀ ਡਿਮਾਂਡ ਇਹ ਸਾਰੇ ਪਿੰਡਾਂ ਦੀ ਸੀ। ਸੋ ਇਹ ਸੜਕ ਹੈ ਜਿਹੜੀ ਹੁਣ ਦੀਵਾਲੀ ਤੋਂ ਅਗਲੇ ਦਿਨ ਕੰਮ ਸ਼ੁਰੂ ਹੋ ਜਾਣਾ। ਤੇ ਵੱਡੀ ਗੱਲ ਜਿਹੜੀ ਸੜਕਾਂ ਦੀ ਮੈਂ ਪਹਿਲਾਂ ਵੀ ਦੱਸੀ ਆ ਸਾਰਿਆਂ ਨੂੰ ਦੱਸਣੀ ਚਾਹੁੰਦਾ ਕਿ ਇਸ ਦਫਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਕੀਤਾ। ਉਹ ਇਤਿਹਾਸਕ ਫੈਸਲਾ ਕੀ ਹੈ? ਪਹਿਲਾਂ ਸੜਕਾਂ ਬਣਦੀਆਂ ਸੀ, ਸੜਕਾਂ ਟੁੱਟ ਜਾਂਦੀਆਂ ਸੀ, ਔਰ ਕਈ ਵਾਰੀ ਇਹ ਸ਼ਿਕਾਇਤ ਵੀ ਆਉਂਦੀ ਸੀ ਕਿ ਜੀ ਸੜਕ ਬਣੀ ਹੈ, 6 ਮਹੀਨਿਆਂ ਬਾਅਦ ਟੁੱਟਣ ਲੱਗ ਗਈ। ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕਰਤਾ ਕਿ ਜਿਹੜੀ ਵੀ ਸੜਕ ਬਣੂਗੀ ਉਹ ਸੜਕ 5 ਸਾਲ ਦੀ ਗਰੰਟੀ ਦੇ ਤਹਿਤ ਬਣੂਗੀ।
ਠੀਕ ਹੈ।
5 ਸਾਲਾਂ ਤੱਕ ਜੇ ਕੋਈ ਵੀ ਨੁਕਸਾਨ ਹੁੰਦਾ ਸੜਕ ਨੂੰ, ਟੁੱਟਦੀ ਹੈ ਸੜਕ, ਕੋਈ ਟੋਏ ਪੈਂਦੇ ਨੇ, ਕੁਝ ਵੀ ਹੁੰਦਾ ਹੈ, ਉਹ ਸੜਕ ਨੂੰ ਠੀਕ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਉਸ ਠੇਕੇਦਾਰ ਦੀ ਹੋਣੀ ਹੈ ਜਿਹਨੇ ਉਹ ਸੜਕ ਬਣਾਈ ਹੈ। ਮਤਲਬ 5 ਸਾਲ ਦੀ ਜਿਹੜੀ ਮੇਨਟੇਨੈਂਸ ਹੈ ਉਹਦਾ ਖਰਚਾ ਵੀ ਉਹਨੂੰ ਪਹਿਲਾਂ ਦੇ ਦਿੱਤਾ ਗਿਆ। ਸੋ ਇਹ ਇੱਕ ਬਹੁਤ ਵੱਡਾ, ਜਿਹੜੀ ਕਈ ਲੋਕਾਂ ਦੇ ਮਨ 'ਚ ਸ਼ੰਕਾ ਰਹਿ ਜਾਂਦੀ ਸੀ ਵੀ ਮਟੀਰੀਅਲ ਸਹੀ ਨਹੀਂ ਲੱਗਿਆ, ਹੋਰ ਨਹੀਂ ਲੱਗਿਆ, ਸੋ ਸਾਰਾ ਕੁਝ ਹੁਣ ਦੂਰ ਕਰਤਾ।